ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ ਨਮਰ ਅਤੇ ਦੀਨ ਸੇਵਕ। ਕਈ ਹਫ਼ਤਿਆਂ ਤੋਂ ਅਸੀਂ ਆਪਣੇ ਦ੍ਰਿਸ਼ਟੀਕੋਣ ਅਤੇ ਕੰਮਾਂ ਵਿੱਚ ਮਸੀਹ ਜਿਹਾ ਚਰਿੱਤਰ ਵਿਕਸਿਤ ਕਰਨ ਜਾਂ ਯੀਸ਼ੂ ਦੀ ਤਰ੍ਹਾਂ ਬਣਨ ਦੇ ਮਹੱਤਵ ਉੱਤੇ ਚਰਚਾ ਕਰ ਰਹੇ ਹਾਂ। ਪਰਮੇਸ਼ਵਰ ਨੇ ਸਾਨੂੰ ਯੀਸ਼ੂ ਉੱਤੇ ਵਿਸ਼ਵਾਸ ਦੇ ਮਾਧਿਅਮ ਨਾਲ ਉਸ ਦੇ ਪੁੱਤਰ ਅਤੇ ਪੁੱਤਰੀਆਂ ਬਣਨ ਦੇ ਲਈ ਬਣਾਇਆ ਹੈ ਅਤੇ ਫਿਰ ਮਸੀਹ ਦੇ ਸਰੂਪ ਦੇ ਅਨੁਰੂਪ ਹੋਣ ਦੇ ਲਈ। ਯੀਸ਼ੂ ਪਰਮੇਸ਼ਵਰ ਦੇ ਪਰਿਵਾਰ ਦੇ ਲਈ ਇੱਕ ਉਦਾਹਰਣ ਹੈ। ਰੋਮੀਓ ਅਧਿਆਇ 8 ਆਇਤ 29। ਸਾਡੀ ਨੰਬਰ 1 ਜ਼ਿੰਮੇਵਾਰੀ ਹੈ ਕਿ ਅਸੀਂ ਮਸੀਹੀਆਂ ਨੂੰ ਸਾਡੇ ਚਰਿੱਤਰ ਵਿੱਚ ਤੇਜ਼ੀ ਨਾਲ ਮਸੀਹ ਜਿਹਾ ਬਣਨਾ ਹੈ। ਪਹਿਲਾ ਯੂਹੰਨਾ ਅਧਿਆਇ 2 ਆਇਤ 6। ਯੀਸ਼ੂ ਪਰਮੇਸ਼ਵਰ ਹੈ, ਜੋ ਪਰਮੇਸ਼ਵਰ ਹੁੰਦੇ ਹੋਏ ਵੀ ਮਨੁੱਖ ਬਣਿਆ। ਪ੍ਰਿਥਵੀ ਤੇ ਰਹਿੰਦੇ ਹੋਏ ਯੀਸ਼ੂ ਆਪਣੇ ਪਿਤਾ ਪਰਮੇਸ਼ਵਰ ਉੱਤੇ ਨਿਰਭਰਤਾ ਵਿੱਚ ਇੱਕ ਮਨੁੱਖ ਦੇ ਰੂਪ ਵਿੱਚ ਰਹਿੰਦਾ ਸੀ। ਅਜਿਹਾ ਕਰਕੇ ਯੀਸ਼ੂ ਨੇ ਸਾਨੂੰ ਦਿਖਾਇਆ ਕਿ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਕਿਸ ਤਰ੍ਹਾਂ ਦਿਖਦੇ ਹਨ, ਉਹ ਕਿਸ ਤਰ੍ਹਾਂ ਕੰਮ ਕਰਦੇ ਹਨ, ਉਹ ਆਪਣੇ ਪਿਤਾ ਪਰਮੇਸ਼ਵਰ ਨਾਲ ਕਿਸ ਤਰ੍ਹਾਂ ਸੰਬੰਧ ਰੱਖਦੇ ਹਨ ਅਤੇ ਉਹ ਦੂਸਰਿਆਂ ਦੇ ਨਾਲ ਕਿਸ ਤਰ੍ਹਾਂ ਵਿਵਹਾਰ ਕਰਦੇ ਹਨ। ਯੀਸ਼ੂ ਨੇ ਸੰਖੇਪ ਵਿੱਚ ਦੱਸਿਆ ਕਿ ਪਰਮੇਸ਼ਵਰ ਦੇ ਪੁੱਤਰਾਂ ਅਤੇ ਪੁੱਤਰੀਆਂ ਨੂੰ ਪਰਮੇਸ਼ਵਰ ਦੇ ਵਚਨ ਦੇ ਮੁਤਾਬਿਕ ਕਿਸ ਤਰ੍ਹਾਂ ਕੰਮ ਕਰਨਾ ਚਾਹੀਦਾ ਹੈ। ਪਰਮੇਸ਼ਵਰ ਨੂੰ ਆਪਣੇ ਪੂਰੇ ਹਿਰਦੇ, ਮਨ ਅਤੇ ਜਾਨ ਨਾਲ ਪ੍ਰੇਮ ਕਰੋ ਅਤੇ ਆਪਣੇ ਗੁਆਂਢੀ ਨਾਲ ਆਪਣੇ ਸਮਾਨ ਪ੍ਰੇਮ ਕਰੋ। ਮੱਤੀ ਅਧਿਆਇ 22 ਆਇਤ 37 ਅਤੇ 40। ਪਰਮੇਸ਼ਵਰ ਨਾਲ ਪ੍ਰੇਮ ਕਰਨ ਦਾ ਅਰਥ ਉਸ ਦੀ ਵਿਵਸਥਾ, ਉਸ ਦੇ ਲਿਖਿਤ ਵਚਨ ਦੇ ਅਨੁਸਾਰ ਸਹੀ ਅਤੇ ਗਲਤ ਦੇ ਉਸ ਦੇ ਮਾਨਕਾਂ ਦਾ ਪਾਲਨ ਕਰਨਾ ਹੈ। ਆਪਣੇ ਪੜੋਸੀ ਨਾਲ ਪਿਆਰ ਕਰਨ ਦਾ ਮਤਲਬ ਹੈ ਲੋਕਾਂ ਨਾਲ ਵੈਸਾ ਹੀ ਵਿਵਹਾਰ ਕਰਨਾ ਜਿਸ ਤਰ੍ਹਾਂ ਤੁਸੀਂ ਖੁਦ ਦੇ ਲਈ ਚਾਹੁੰਦੇ ਹੋ। ਅਸੀਂ ਲੋਕਾਂ ਦੇ ਨਾਲ ਕਿਸ ਤਰ੍ਹਾਂ ਵਿਵਹਾਰ ਕਰਦੇ ਹਾਂ, ਇਹ ਪਰਮੇਸ਼ਵਰ ਦੇ ਲਈ ਸਾਡੇ ਪ੍ਰੇਮ ਦੀ ਅਭਿਵਿਅਕਤੀ ਹੈ। ਯਦਿ ਤੁਸੀਂ ਦੂਸਰਿਆਂ ਨਾਲ ਪਿਆਰ ਨਹੀਂ ਕਰਦੇ, ਉਹਨਾਂ ਦੇ ਨਾਲ ਸਹੀ ਵਿਵਹਾਰ ਨਹੀਂ ਕਰਦੇ, ਤਾਂ ਤੁਸੀਂ ਵਾਸਤਵ ਵਿੱਚ ਪਰਮੇਸ਼ਵਰ ਨਾਲ ਪਿਆਰ ਨਹੀਂ ਕਰਦੇ ਹੋ, ਕਿਉਂਕਿ ਤੁਸੀਂ ਉਸ ਦੀ ਆਗਿਆ ਦਾ ਪਾਲਨ ਨਹੀਂ ਕਰਦੇ ਹੋ। ਪਹਿਲਾ ਯੂਹੰਨਾ ਅਧਿਆਇ 4 ਆਇਤ 20। ਇਹ ਪ੍ਰੇਮ ਇੱਕ ਕਿਰਿਆ ਹੈ, ਭਾਵਨਾ ਨਹੀਂ। ਇਸ ਦਾ ਸੰਬੰਧ ਇਸ ਗੱਲ ਨਾਲ ਹੈ ਕਿ ਅਸੀਂ ਲੋਕਾਂ ਦੇ ਨਾਲ ਕਿਸ ਤਰ੍ਹਾਂ ਵਿਵਹਾਰ ਕਰਦੇ ਹਾਂ। ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਮਸੀਹ ਜਿਹੇ ਤਰੀਕੇ ਨਾਲ ਲੋਕਾਂ ਦੇ ਨਾਲ ਵਿਵਹਾਰ ਕਰਨਾ ਚੁਣੌਤੀਪੂਰਨ ਹੋ ਸਕਦਾ ਹੈ ਅਤੇ ਅੱਜ ਰਾਤ ਅਸੀਂ ਇਸ ਵਿਸ਼ੇ ਉੱਤੇ ਹੋਰ ਵਧੇਰੇ ਚਰਚਾ ਕਰਨ ਜਾ ਰਹੇ ਹਾਂ। ਅਸੀਂ ਇਸ ਸੀਰੀਜ਼ ਦੀ ਸ਼ੁਰੂਆਤ ਯੀਸ਼ੂ ਦੇ ਇਹਨਾਂ ਸ਼ਬਦਾਂ ਨਾਲ ਕੀਤੀ, ਹੇ ਸਾਰੇ ਪਰਿਸ਼ਰਮ ਕਰਨ ਵਾਲੇ ਅਤੇ ਬੋਝ ਹੇਠਾਂ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਮੇਰਾ ਜੂਲਾ ਆਪਣੇ ਉੱਪਰ ਲੈ ਲਵੋ ਅਤੇ ਮੇਰੇ ਤੋਂ ਸਿੱਖੋ, ਕਿਉਂਕਿ ਮੈਂ ਨਮਰ ਅਤੇ ਮਨ ਤੋਂ ਦੀਨ ਹਾਂ।
ਅਤੇ ਤੁਸੀਂ ਆਪਣੇ ਮਨ ਵਿੱਚ ਆਰਾਮ ਪਾਓਗੇ, ਕਿਉਂਕਿ ਮੇਰਾ ਜੂਲਾ ਹਲਕਾ ਹੈ, ਇਸ ਦਾ ਬੋਝ ਹਲਕਾ ਹੈ। ਮੱਤੀ ਅਧਿਆਇ 11 ਆਇਤ 28 ਅਤੇ 30। ਮੇਰੇ ਕੋਲ ਆਓ, ਇਹ ਕਹਿਣ ਦਾ ਇੱਕ ਹੋਰ ਤਰੀਕਾ ਹੈ ਕਿ ਮੇਰੇ ਪਿੱਛੇ ਆਓ ਅਤੇ ਮੇਰੀ ਤਰ੍ਹਾਂ ਬਣੋ। ਜਦੋਂ ਯੀਸ਼ੂ ਨੇ ਕਿਹਾ ਕਿ ਮੇਰਾ ਜੂਲਾ ਆਪਣੇ ਉੱਪਰ ਲੈ ਲਓ, ਤਾਂ ਉਸ ਦਾ ਮਤਲਬ ਸੀ ਕਿ ਤੁਸੀਂ ਮੇਰੇ ਅਧੀਨ ਰਹੋ ਅਤੇ ਮੇਰੇ ਕੋਲੋਂ ਸਿੱਖੋ। ਯੀਸ਼ੂ ਨੇ ਲੋਕਾਂ ਨੂੰ ਉਸ ਦੇ ਅਧੀਨ ਹੋਣ ਅਤੇ ਉਸ ਤੋਂ ਸਿੱਖਣ ਦੇ ਲਈ ਬੁਲਾਇਆ। ਫਿਰ ਉਸ ਸੰਦਰਭ ਵਿੱਚ ਉਸਨੇ ਆਪਣੇ ਬਾਰੇ ਵਿੱਚ ਜੋ ਪਹਿਲੀ ਗੱਲ ਕਹੀ, ਉਹ ਹੈ, ਮੈਂ ਨਮਰ ਅਤੇ ਹਿਰਦੇ ਤੋਂ ਦੀਨ ਹਾਂ। ਨਮਰਤਾ ਤੇ ਦੀਨਤਾ ਦੋਨਾਂ ਚਰਿੱਤਰ ਦੀ ਅਭਿਵਿਅਕਤੀ ਹੈ। ਜਦੋਂ ਅਸੀਂ ਆਪਣੇ ਵਿਵਹਾਰ ਅਤੇ ਕੰਮਾਂ ਵਿੱਚ ਨਮਰਤਾ ਤੇ ਦੀਨਤਾ ਦਾ ਪ੍ਰਦਰਸ਼ਨ ਕਰਦੇ ਹਾਂ, ਤਾਂ ਅਸੀਂ ਯੀਸ਼ੂ ਦੀ ਤਰ੍ਹਾਂ ਵਿਵਹਾਰ ਕਰ ਰਹੇ ਹੁੰਦੇ ਹਾਂ। ਜਿਸ ਯੂਨਾਨੀ ਸ਼ਬਦ ਦਾ ਅਨੁਵਾਦ ਨਮਰਤਾ ਕੀਤਾ ਗਿਆ ਹੈ, ਉਸ ਦਾ ਅਰਥ ਹੈ ਮਨ ਦੀ ਦੀਨਤਾ। ਵਿਨਮਰਤਾ ਇਹ ਪਹਿਚਾਣਦੀ ਹੈ ਕਿ ਪਰਮੇਸ਼ਵਰ ਦੇ ਬਿਨਾਂ ਮੈਂ ਕੁਝ ਨਹੀਂ ਹਾਂ, ਮੇਰੇ ਕੋਲ ਕੁਝ ਵੀ ਨਹੀਂ ਹੈ, ਮੈਂ ਉਸ ਦੇ ਬਿਨਾਂ ਕੁਝ ਨਹੀਂ ਕਰ ਸਕਦਾ। ਨਮਰਤਾ ਪਹਿਚਾਣਦੀ ਹੈ ਕਿ ਮੈਂ ਪਰਮੇਸ਼ਵਰ ਦਾ ਸੇਵਕ ਅਤੇ ਮਨੁੱਖ ਦਾ ਸੇਵਕ ਹਾਂ। ਨਮਰਤਾ ਦੇ ਲਈ ਯੂਨਾਨੀ ਸ਼ਬਦ ਦਾ ਅਕਸਰ ਕੋਮਲਤਾ ਅਨੁਵਾਦ ਕੀਤਾ ਜਾਂਦਾ ਹੈ। ਨਮਰਤਾ ਉਹਨਾਂ ਸਾਰਿਆਂ ਦੇ ਵਿਪਰੀਤ ਹੈ ਜੋ ਕਠੋਰ, ਕੜਵੀ ਜਾਂ ਤੇਜ਼ ਹੈ ਅਤੇ ਅਕਸਰ ਕ੍ਰੋਧ ਦੇ ਵਿਪਰੀਤ ਹੁੰਦੀ ਹੈ। ਨਮਰਤਾ ਤੇ ਦੀਨਤਾ ਦਾ ਇੱਕ ਸਾਥ ਉਲੇਖ ਕੀਤਾ ਗਿਆ ਹੈ ਕਿਉਂਕਿ ਜਦੋਂ ਤੁਸੀਂ ਨਮਰ ਹੁੰਦੇ ਹੋ, ਪਰਮੇਸ਼ਵਰ ਅਤੇ ਦੂਸਰਿਆਂ ਦੇ ਸੰਬੰਧ ਵਿੱਚ ਆਪਣੇ ਬਾਰੇ ਵਿੱਚ ਉਚਿਤ ਦ੍ਰਿਸ਼ਟੀਕੋਣ ਰੱਖਦੇ ਹੋ, ਤਾਂ ਦੂਸਰਿਆਂ ਦੇ ਪ੍ਰਤੀ ਨਮਰਤਾ ਉਸ ਮਨੋਵਿਰਤੀ ਨੂੰ ਵਧਾਉਂਦੀ ਹੈ। ਨਮਰਤਾ ਆਤਮ ਨਿਯੰਤਰਣ ਦੀ ਅਭਿਵਿਅਕਤੀ ਹੈ। ਜਦੋਂ ਤੁਸੀਂ ਗੁੱਸੇ ਵਿੱਚ ਆਹਤ, ਨਿਰਾਸ਼ ਹੁੰਦੇ ਹੋ, ਤਾਂ ਨਮਰ ਹੋਣ ਦਾ ਮਤਲਬ ਹੈ ਆਪਣੇ ਗੁੱਸੇ ਨੂੰ ਰੋਕਣਾ। ਅਸੀਂ ਨਮਰਤਾ ਨੂੰ ਡਰਪੋਕ ਹੋਣਾ ਜਾਂ ਭੈਭੀਤ ਹੋਣ ਦੇ ਰੂਪ ਵਿੱਚ ਸੋਚਦੇ ਹਾਂ, ਲੇਕਿਨ ਨਮਰ ਅਨੁਵਾਦਿਤ ਯੂਨਾਨੀ ਸ਼ਬਦ ਵਿੱਚ ਦੋ ਚਰਮ ਸੀਮਾਵਾਂ ਦੇ ਵਿੱਚ ਖੜ੍ਹੇ ਹੋਣ ਦਾ ਵਿਚਾਰ ਹੈ: ਬਿਨਾਂ ਕਿਸੇ ਕਾਰਨ ਦੇ ਕ੍ਰੋਧਿਤ ਹੋਣਾ ਅਤੇ ਬਿਲਕੁਲ ਵੀ ਕ੍ਰੋਧਿਤ ਨਹੀਂ ਹੋਣਾ। ਨਮਰਤਾ ਪਰਮੇਸ਼ਰ ਦੇ ਪ੍ਰਤੀ ਸਮਰਪਣ ਵਿੱਚ ਆਪਣੀ ਪ੍ਰਤੀਕਿਰਿਆਵਾਂ ਨੂੰ ਨਿਯੰਤਰਣ ਕਰਨ ਦੇ ਲਈ ਇੱਕ ਮਜ਼ਬੂਤ ਵਿਅਕਤੀ ਦੇ ਚੁਣਾਵ ਦਾ ਪਰਿਣਾਮ ਹੈ। ਇਹ ਸੁਭਾਵਿਕ ਸੁਭਾਅ ਨਹੀਂ ਹੈ, ਇਹ ਤੁਹਾਡੇ ਵਿੱਚ ਨਿਰਮਿਤ ਮਸੀਹ ਦਾ ਚਰਿੱਤਰ ਹੈ। ਨਮਰਤਾ ਪਰਮੇਸ਼ਵਰ ਦੀ ਇੱਕ ਬਾਹਰੀ ਅਭਿਵਿਅਕਤੀ ਹੈ, ਤੁਹਾਡੇ ਕੰਮਾਂ ਅਤੇ ਦ੍ਰਿਸ਼ਟੀਕੋਣ ਦੇ ਮਾਧਿਅਮ ਨਾਲ ਜੋ ਤੁਹਾਡੇ ਵਿੱਚ ਉਸ ਦੇ ਆਤਮਾ ਦੇ ਦੁਆਰਾ ਨਿਵਾਸ ਕਰਦੀ ਹੈ। ਇਹ ਆਤਮਾ ਦਾ ਫਲ ਹੈ। ਮਸੀਹ ਆਪਣੇ ਅਨੰਤ ਜੀਵਨ ਦੇ ਦੁਆਰਾ ਤੁਹਾਡੇ ਵਿੱਚ ਉਤਪੰਨ ਕਰਦਾ ਹੈ। ਗਲਾਤੀ ਅਧਿਆਇ 5 ਆਇਤ 22 ਅਤੇ 23। ਸਾਡੀ ਸੰਸਕ੍ਰਿਤੀ ਵਿੱਚ ਅਸੀਂ ਨਮਰਤਾ ਨੂੰ ਕਮਜ਼ੋਰੀ ਦੇ ਨਾਲ ਜੋੜਦੇ ਹਾਂ, ਲੇਕਿਨ ਯੀਸ਼ੂ ਦੇ ਕੋਲ ਸਵਰਗ ਦੀ, ਪ੍ਰਿਥਵੀ ਦੀ ਸਾਰੀ ਸ਼ਕਤੀ ਸੀ, ਫਿਰ ਵੀ ਉਹ ਨਮਰ ਅਤੇ ਦੀਨ ਸੀ। ਜਦੋਂ ਯੀਸ਼ੂ ਨੇ ਆਪਣੇ ਕਰੂਸ ਉੱਤੇ ਚੜ੍ਹਨ ਦੇ ਹਫ਼ਤੇ ਵਿੱਚ ਯਰੂਸ਼ਲਮ ਵਿੱਚ ਪ੍ਰਵੇਸ਼ ਕੀਤਾ, ਜਿਸ ਨੂੰ ਅਸੀਂ ਪਾਮ ਸੰਡੇ ਕਹਿੰਦੇ ਹਾਂ, ਤਾਂ ਉਹ ਇੱਕ ਗਧੇ ਉੱਤੇ ਸਵਾਰ ਹੋਇਆ ਸੀ। ਮੱਤੀ ਅਧਿਆਇ 21 ਆਇਤ 4 ਅਤੇ 5। ਇਹ ਸਭ ਇਸ ਲਈ ਹੋਇਆ ਕਿ ਜੋ ਭਵਿੱਖਵਕਤਾ ਦੇ ਦੁਆਰਾ ਕਿਹਾ ਗਿਆ ਸੀ, ਉਹ ਪੂਰਾ ਹੋਵੇ। ਜ਼ਕਰਿਆ ਅਧਿਆਇ 9 ਆਇਤ 9।
ਇਹ ਕਹਿੰਦੇ ਹੋਏ ਕਿ ਸਿਯੋਨ, ਯਰੂਸ਼ਲਮ ਦੀ ਪੁੱਤਰੀ ਨੂੰ ਕਹੋ ਕਿ ਦੇਖ, ਤੇਰਾ ਰਾਜਾ ਨਮਰ ਹੋ ਕੇ ਤੇਰੇ ਕੋਲ ਆਉਂਦਾ ਹੈ ਅਤੇ ਗਧੇ ਦੇ ਬਛੜੇ ਉੱਤੇ ਬੈਠਾ ਹੈ। ਪੱਛਮੀ ਦੁਨੀਆ ਵਿੱਚ ਗਧਾ ਨੀਚ ਜਾਨਵਰ ਹੈ, ਲੇਕਿਨ ਇਹ ਪੂਰਬ ਵਿੱਚ ਇੱਕ ਮਹਾਨ ਚਿੰਨ੍ਹ ਦੇ ਰੂਪ ਵਿੱਚ ਦੇਖਿਆ ਜਾਂਦਾ ਸੀ। ਰਾਜਾ ਅਕਸਰ ਗਧਿਆਂ ਉੱਤੇ ਇਸ ਸੰਕੇਤ ਦੇ ਰੂਪ ਵਿੱਚ ਸਵਾਰ ਹੁੰਦੇ ਸਨ ਕਿ ਉਹ ਸ਼ਾਂਤੀ ਨਾਲ ਆ ਰਹੇ ਹਨ। ਪਹਿਲੀ ਸ਼ਤਾਬਦੀ ਦੇ ਰੱਬੀਆਂ ਨੇ ਸਵੀਕਾਰ ਕੀਤਾ ਕਿ ਜ਼ਕਰਿਆ ਅਧਿਆਇ 9 ਆਇਤ 9 ਵਿੱਚ ਮਸੀਹ ਦਾ ਉਲੇਖ ਕੀਤਾ ਗਿਆ ਹੈ। ਆਪਣੇ ਕੰਮਾਂ ਦੇ ਮਾਧਿਅਮ ਨਾਲ ਯੀਸ਼ੂ ਲੱਖਾਂ ਲੋਕਾਂ ਦੇ ਸਾਹਮਣੇ ਮਸੀਹਾ ਹੋਣ ਦਾ ਦਾਅਵਾ ਕਰ ਰਿਹਾ ਸੀ। ਉਸ ਸਮੇਂ ਫਸਹ ਦਾ ਉਤਸਵ ਅਤੇ ਯਰੂਸ਼ਲਮ ਵਿੱਚ 2.5 ਲੱਖ ਤੋਂ ਵਧੀਕ ਯਾਤਰੀਆਂ ਦੀ ਭੀੜ ਸੀ। ਭੀੜ ਨੇ ਦਾਊਦ ਦੇ ਪੁੱਤਰ, ਇੱਕ ਮਸੀਹਾ ਉਪਾਧੀ ਦੇ ਲਈ ਹੋਸ਼ਨਾ ਇੱਕ ਸਾਥ ਗਾਇਆ, ਯਾਨੀ ਅਸੀਂ ਹੁਣ ਤੇਰੇ ਤੋਂ ਬੇਨਤੀ ਕਰਦੇ ਹਾਂ। ਅਤੇ ਜਦੋਂ ਉਹ ਯਰੂਸ਼ਲਮ ਵਿੱਚ ਸਵਾਰ ਹੋਇਆ ਤਾਂ ਉਹਨਾਂ ਨੇ ਯੀਸ਼ੂ ਦੇ ਅੱਗੇ ਸੜਕ ਉੱਤੇ ਆਪਣੇ ਕੁਰਤੇ ਅਤੇ ਸ਼ਾਖਾਵਾਂ ਫੈਲਾਈਆਂ। ਉਹ ਉਸ ਨੂੰ ਰਾਜਾ ਦੇ ਰੂਪ ਵਿੱਚ ਸਵੀਕਾਰ ਕਰ ਰਹੇ ਸਨ। ਇਹ ਰਿਵਾਜ ਸੀ ਕਿ ਜਦੋਂ ਇਜ਼ਰਾਈਲ ਵਿੱਚ ਇੱਕ ਨਵਾਂ ਰਾਜਾ ਨਿਯੁਕਤ ਕੀਤਾ ਗਿਆ ਤਾਂ ਲੋਕਾਂ ਨੇ ਆਪਣੇ ਕੱਪੜੇ ਲਏ ਅਤੇ ਉਹਨਾਂ ਨੂੰ ਉਸ ਦੇ ਸਾਹਮਣੇ ਫੈਲਾ ਦਿੱਤਾ। ਦੂਸਰਾ ਰਾਜਾ ਅਧਿਆਇ 9 ਆਇਤ 13। ਹੱਥਾਂ ਅਤੇ ਸ਼ਾਖਾਵਾਂ ਨੂੰ ਉਠਾਉਣਾ ਅਤੇ ਲਹਿਰਾਉਣਾ ਵਿਜੇ ਅਤੇ ਸਫਲਤਾ ਦਾ ਪ੍ਰਤੀਕ ਸੀ। ਮਕਾਬੀਸ ਅਧਿਆਇ 7 ਆਇਤ 9। ਪਹਿਲਾ ਮਕਾਬੀਸ ਅਧਿਆਇ 13 ਆਇਤ 51। ਦੂਸਰਾ ਮਕਾਬੀਸ ਅਧਿਆਇ 10 ਆਇਤ 7। ਇਹ ਸ਼ਹਿਰ ਵਿੱਚ ਇੱਕ ਵਿਜਈ ਪ੍ਰਵੇਸ਼ ਸੀ, ਲੇਕਿਨ ਇੱਕ ਸਪਤਾਹ ਤੋਂ ਵੀ ਘੱਟ ਸਮੇਂ ਵਿੱਚ ਯੀਸ਼ੂ ਨੂੰ ਉਸ ਦੀ ਪ੍ਰਜਾ ਦੁਆਰਾ ਕਰੂਸ ਉੱਤੇ ਚੜ੍ਹਾਇਆ ਅਤੇ ਮਾਰ ਦਿੱਤਾ ਗਿਆ। ਇਹ ਜਾਣਦੇ ਹੋਏ ਵੀ ਉਹ ਨਮਰਤਾ ਵਿੱਚ ਰਿਹਾ। ਉਹਨਾਂ ਲੋਕਾਂ ਦੇ ਲਈ ਦਇਆ ਅਤੇ ਕਰੁਣਾ ਨਾਲ ਭਰਿਆ ਰਿਹਾ ਜੋ ਉਸ ਦੀ ਮ੍ਰਿਤੂ ਦੀ ਸਾਜ਼ਿਸ਼ ਰਚ ਰਹੇ ਸਨ। ਉਹਨਾਂ ਦੇ ਪਾਪ ਦੇ ਲਈ ਬਲੀਦਾਨ ਬਣਨ ਦੇ ਲਈ ਖੁਦ ਨੂੰ ਉਹਨਾਂ ਦੇ ਹੱਥਾਂ ਵਿੱਚ ਸੌਂਪਣ ਦੇ ਲਈ ਆਇਆ ਸੀ। ਪੌਲੁਸ ਪ੍ਰੇਰਿਤ ਨੇ ਉਸ ਪ੍ਰਕਾਰ ਦੇ ਪ੍ਰੇਮ ਦੇ ਬਾਰੇ ਵਿੱਚ ਇੱਕ ਲੰਬਾ ਅੰਸ਼ ਲਿਖਿਆ, ਜਿਸ ਨੂੰ ਅਸੀਂ ਦੂਸਰਿਆਂ ਦੇ ਸਾਹਮਣੇ ਵਿਅਕਤ ਕਰਨਾ ਹੈ। ਪਹਿਲੀ ਦੋ ਵਿਸ਼ੇਸ਼ਤਾਵਾਂ ਜੋ ਪੌਲੁਸ ਨੇ ਸੂਚੀਬੱਧ ਕੀਤੀਆਂ ਹਨ, ਉਹ ਹਨ ਧੀਰਜ ਅਤੇ ਦਿਆਲੁਤਾ। ਪ੍ਰੇਮ ਧੀਰਜਵਾਨ ਅਤੇ ਦਿਆਲੂ ਹੈ। ਪਹਿਲਾ ਕੁਰਿੰਥੀਓ ਅਧਿਆਇ 13 ਆਇਤ 4। ਗ੍ਰੀਕ ਸ਼ਬਦ ਦਾ ਅਨੁਵਾਦ ਦਿਆਲੂ ਦਾ ਅਰਥ ਹੈ ਆਪਣੇ ਆਪ ਨੂੰ ਦੀਨ ਦਿਖਾਉਣਾ ਅਤੇ ਇਹ ਚੰਗੇ ਸੁਭਾਅ ਅਤੇ ਕੋਮਲਤਾ ਨੂੰ ਦਰਸਾਉਂਦਾ ਹੈ। ਧੀਰਜ ਇੱਕ ਯੂਨਾਨੀ ਸ਼ਬਦ ਤੋਂ ਆਉਂਦਾ ਹੈ ਜਿਸ ਦਾ ਅਰਥ ਹੈ ਕ੍ਰੋਧ ਕਰਨ ਵਿੱਚ ਧੀਮਾ ਹੋਣਾ। ਇਹ ਦੋ ਸ਼ਬਦਾਂ ਤੋਂ ਬਣਿਆ ਹੈ ਅਤੇ ਇਸ ਦਾ ਅਨੁਵਾਦ ਧੀਰਜ ਦੇ ਰੂਪ ਵਿੱਚ ਕੀਤਾ ਜਾ ਸਕਦਾ ਹੈ। ਨਵਾਂ ਨੇਮ ਸ਼ਬਦਕੋਸ਼ ਕਹਿੰਦਾ ਹੈ ਕਿ ਇਹ ਸ਼ਬਦ ਸਮੇਂ ਦੀ ਇੱਕ ਗੁਣਵੱਤਾ ਨੂੰ ਸੰਦਰਭਿਤ ਕਰਦਾ ਹੈ ਜੋ ਜਲਦੀ ਨਾਲ ਬਦਲਦਾ ਨਹੀਂ ਹੈ ਜਾਂ ਦੰਡ ਨਹੀਂ ਦਿੰਦਾ ਹੈ। ਇਹ ਕ੍ਰੋਧ ਦੇ ਵਿਪਰੀਤ ਹੈ। ਇਹ ਧੀਰਜ ਜਾਂ ਧੀਰਜ ਇੱਕ ਭਾਵਨਾ ਨਹੀਂ ਹੈ, ਇਹ ਇੱਕ ਫੈਸਲੇ ਦੇ ਆਧਾਰ ਉੱਤੇ ਇੱਕ ਕਾਰਵਾਈ ਹੈ ਜੋ ਅਸੀਂ ਉਹਨਾਂ ਚੀਜ਼ਾਂ ਨੂੰ ਸਹਿਣ ਕਰਨ ਦੇ ਲਈ ਕਰਦੇ ਹਾਂ ਜਿਨ੍ਹਾਂ ਨੂੰ ਅਸੀਂ ਲੋਕਾਂ ਦੇ ਬਾਰੇ ਵਿੱਚ ਪਸੰਦ ਨਹੀਂ ਕਰਦੇ ਹਾਂ ਅਤੇ ਆਪਣੇ ਗੁੱਸੇ ਨੂੰ ਰੋਕਦੇ ਹਾਂ। ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਗੁੱਸਾ ਨਹੀਂ ਆਉਂਦਾ ਹੈ। ਇਸ ਦਾ ਮਤਲਬ ਹੈ ਕਿ ਤੁਸੀਂ ਉਹਨਾਂ ਭਾਵਨਾਵਾਂ ਤੋਂ ਬਾਹਰ ਕੰਮ ਨਹੀਂ ਕਰਦੇ ਹੋ। ਤੁਸੀਂ ਸਰਵਸ਼ਕਤੀਮਾਨ ਪਰਮੇਸ਼ਵਰ ਦੀ ਆਗਿਆਕਾਰਿਤਾ ਵਿੱਚ ਕੰਮ ਕਰਦੇ ਹੋ ਅਤੇ ਆਪਣੇ ਲੋਕਾਂ ਅਤੇ ਲੋਕਾਂ ਦੇ ਨਾਲ ਵੈਸਾ ਹੀ ਵਿਵਹਾਰ ਕਰਦੇ ਹੋ ਜਿਸ ਤਰ੍ਹਾਂ ਤੁਸੀਂ ਆਪਣੇ ਲਈ ਚਾਹੁੰਦੇ ਹੋ। ਤੁਸੀਂ ਆਪਣੇ ਆਪ ਨੂੰ ਉਹ ਕਰਨ ਤੋਂ ਰੋਕਦੇ ਹੋ ਜੋ ਤੁਹਾਨੂੰ ਕਰਨ ਦਾ ਮਨ ਕਰਦਾ ਹੈ। ਤੁਸੀਂ ਖੁਦ ਨੂੰ ਚਿੱਲਾਉਣ, ਕਠੋਰ ਜਾਂ ਅਪਮਾਨਜਨਕ ਤਰੀਕੇ ਨਾਲ ਬੋਲਣ ਤੋਂ ਰੋਕਦੇ ਹੋ। ਦੂਸਰਿਆਂ ਤੋਂ ਬਦਲਾ ਲੈਣਾ, ਉਹਨਾਂ ਨੂੰ ਨੀਚਾ ਦਿਖਾਉਣ ਤੋਂ ਖੁਦ ਨੂੰ ਰੋਕਦੇ ਹੋ। ਅਫੀਸੀਓ ਅਧਿਆਇ 4 ਆਇਤ 1 ਅਤੇ 2, ਇਸ ਵਿੱਚ ਪੌਲੁਸ ਨੇ ਲਿਖਿਆ, ਇਸ ਲਈ ਮੈਂ ਜਦੋਂ ਪ੍ਰਭੂ ਦਾ ਦਾਸ ਹਾਂ, ਤੁਹਾਡੇ ਤੋਂ ਬੇਨਤੀ ਕਰਦਾ ਹਾਂ ਕਿ ਆਪਣੀ ਬੁਲਾਹਟ ਦੇ ਯੋਗ ਜੀਵਨ ਬਤੀਤ ਕਰੋ, ਕਿਉਂਕਿ ਪਰਮੇਸ਼ਵਰ ਨੇ ਤੁਹਾਨੂੰ ਬੁਲਾਇਆ ਹੈ। ਨਮਰ ਅਤੇ ਦੀਨ ਬਣੋ। ਇੱਕ ਦੂਸਰੇ ਦੇ ਦੋਸ਼ਾਂ ਦੇ ਲਈ ਧੀਰਜ ਰੱਖੋ, ਆਪਣੇ ਕ੍ਰੋਧ ਨੂੰ ਧੀਮਾ ਰੱਖੋ। ਯੀਸ਼ੂ ਕਈ ਵਾਰ ਨਿਰਾਸ਼ ਅਤੇ ਕ੍ਰੋਧਿਤ ਸੀ, ਲੇਕਿਨ ਯੀਸ਼ੂ ਪਰਮੇਸ਼ਵਰ ਅਤੇ ਮਨੁੱਖ ਦੇ ਪ੍ਰਤੀ ਪੂਰਨ ਪ੍ਰੇਮ ਵਿੱਚ ਚੱਲਿਆ। ਉਸ ਨੇ ਕਿਸੇ ਉੱਤੇ ਕ੍ਰੋਧ ਨਹੀਂ ਕੀਤਾ ਜਾਂ ਖੁਦ ਉੱਤੇ ਕਾਬੂ ਨਹੀਂ ਖੋਇਆ। ਉਸ ਨੇ ਕਿਸੇ ਨੂੰ ਬੇਵਕੂਫ ਨਹੀਂ ਕਿਹਾ ਜਾਂ ਉਹਨਾਂ ਨੂੰ ਅਪਮਾਨਿਤ ਨਹੀਂ ਕੀਤਾ। ਪੌਲੁਸ ਨੇ ਕ੍ਰੋਧ ਦੀ ਤੁਲਨਾ ਝਗੜੇ ਨਾਲ ਕੀਤੀ ਜਦੋਂ ਉਸਨੇ ਲਿਖਿਆ, ਆਪਣੇ ਲੋਕਾਂ ਨੂੰ ਯਾਦ ਦਿਲਾਓ, ਉਹਨਾਂ ਨੂੰ ਕਿਸੇ ਦੀ ਬੁਰਾਈ ਨਹੀਂ ਕਰਨੀ ਚਾਹੀਦੀ ਅਤੇ ਉਹਨਾਂ ਨੂੰ ਝਗੜੇ ਅਤੇ ਆਪਸੀ ਵੈਰ ਤੋਂ ਬਚਣਾ ਚਾਹੀਦਾ ਹੈ। ਇਸ ਦੇ ਬਜਾਏ ਉਹਨਾਂ ਨੂੰ ਨਮਰ, ਦੀਨ ਹੋਣਾ ਚਾਹੀਦਾ ਹੈ ਅਤੇ ਸਾਰਿਆਂ ਦੇ ਲਈ ਸੱਚੀ ਦਿਆਲਤਾ ਦਿਖਾਉਣੀ ਚਾਹੀਦੀ ਹੈ। ਤੀਤਸ ਅਧਿਆਇ 3 ਆਇਤ 1 ਅਤੇ 2। ਸਾਡੇ ਵਿੱਚੋਂ ਕਿੰਨੇ ਇਸ ਤਰ੍ਹਾਂ ਪ੍ਰਤੀਕਿਰਿਆ ਕਰਦੇ ਹਨ? ਉਸ ਨੂੰ ਮੇਰੇ ਨਾਲ ਅਜਿਹਾ ਵਿਵਹਾਰ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਆਖਰ ਕਿਸ ਤਰ੍ਹਾਂ ਉਸਨੇ ਮੇਰੇ ਨਾਲ ਅਜਿਹਾ ਕੀਤਾ? ਦੇਖੋ, ਇਹਨਾਂ ਗੱਲਾਂ ਨਾਲ ਵਿਵਾਦ ਜਾਂ ਝਗੜਾ ਹੁੰਦਾ ਹੈ। ਨਮਰਤਾ ਇਸ ਨੂੰ ਜਾਨ ਦੇਣ ਦੇ ਲਈ ਤਿਆਰ ਹੈ। ਨਮਰਤਾ ਆਤਮ ਦਾਅਵਾ ਅਤੇ ਸਵਾਰਥ ਦੇ ਵਿਪਰੀਤ ਹੈ। ਨਿਹਿਤਾਰਥ ਨਾਲ ਇਹ ਦੀਨਤਾ ਹੈ। ਜਿਸ ਪ੍ਰੇਮ ਦੇ ਨਾਲ ਅਸੀਂ ਦੂਸਰਿਆਂ ਨਾਲ ਪਿਆਰ ਕਰਦੇ ਹਾਂ, ਉਹ ਬਦਲਾ ਲੈਣ ਦੇ ਲਈ ਉਤੇਜਿਤ ਨਹੀਂ ਕਰਦਾ ਹੈ। ਇਹ ਸਰਵਸ਼ਕਤੀਮਾਨ ਪਰਮੇਸ਼ਵਰ ਧਰਮੀ ਨਿਆਂਕਰਤਾ ਨੂੰ ਨਿਆਂ ਪ੍ਰਦਾਨ ਕਰਨ ਦੇ ਲਈ ਪ੍ਰਤੀਬੱਧ ਹੈ। ਪਹਿਲਾ ਪਤਰਸ ਅਧਿਆਇ 2 ਆਇਤ 21 ਅਤੇ 23। ਯੀਸ਼ੂ ਦੇ ਲੋਕ ਬਣਨ ਤੋਂ ਪਹਿਲੇ ਅਸੀਂ ਉਸ ਸਮੇਂ ਕਿਸ ਤਰ੍ਹਾਂ ਮਹਿਸੂਸ ਕਰਦੇ ਹਾਂ, ਇਸ ਦੇ ਆਧਾਰ ਉੱਤੇ ਲੋਕਾਂ ਦੇ ਨਾਲ ਵਿਵਹਾਰ ਕਰਨਾ ਸਿੱਖਾ। ਲੇਕਿਨ ਮਸੀਹੀਆਂ ਦੇ ਰੂਪ ਵਿੱਚ ਸਾਨੂੰ ਭਾਵਨਾਵਾਂ ਨੂੰ ਸਾਡੇ ਵਿਵਹਾਰ ਨੂੰ ਨਿਰਦੇਸ਼ਿਤ ਕਰਨ ਦੀ ਅਨੁਮਤੀ ਨਹੀਂ ਦੇਣੀ ਚਾਹੀਦੀ ਹੈ। ਸਾਨੂੰ ਖੁਦ ਨੂੰ ਪਰਮੇਸ਼ਵਰ ਦੇ ਵਚਨ ਦੇ ਅਨੁਰੂਪ ਪਰਮੇਸ਼ਵਰ ਦੇ ਆਤਮਾ ਦੁਆਰਾ ਨਿਰਦੇਸ਼ਿਤ ਕੀਤਾ ਜਾਣਾ ਚਾਹੀਦਾ ਹੈ। ਭਾਵਨਾਵਾਂ ਗਲਤ ਨਹੀਂ ਹਨ।
ਇਹ ਮਾਨਵ ਸੁਭਾਅ ਦਾ ਹਿੱਸਾ ਹਨ। ਸਮੱਸਿਆ ਇਹ ਹੈ ਕਿ ਸਾਡੀਆਂ ਭਾਵਨਾਵਾਂ ਸਾਡੇ ਅਸਤਿਤਵ ਦੇ ਹਰ ਹਿੱਸੇ ਦੇ ਨਾਲ ਪਾਪ ਨਾਲ ਦੂਸ਼ਿਤ ਹੋ ਗਈਆਂ ਹਨ। ਭਾਵਨਾਵਾਂ ਅਕਸਰ ਸਾਨੂੰ ਗਲਤ ਜਾਣਕਾਰੀ ਦਿੰਦੀਆਂ ਹਨ ਅਤੇ ਉਹ ਸਾਨੂੰ ਪਾਪ ਕਰਨ ਦੇ ਲਈ ਪ੍ਰੇਰਿਤ ਕਰ ਸਕਦੀਆਂ ਹਨ। ਮੈਨੂੰ ਲੱਗਦਾ ਹੈ ਕਿ ਉਸਨੇ ਮੇਰੇ ਨਾਲ ਅਜਿਹਾ ਇਸ ਲਈ ਕੀਤਾ ਕਿਉਂਕਿ ਉਹ ਮੇਰਾ ਸਨਮਾਨ ਨਹੀਂ ਕਰਦਾ ਹੈ, ਇਸ ਲਈ ਮੈਨੂੰ ਉਸ ਤੋਂ ਬਦਲਾ ਲੈਣ ਦਾ ਅਧਿਕਾਰ ਹੈ। ਅਫੀਸੀਓ ਅਧਿਆਇ 4 ਆਇਤ 26 ਅਤੇ 27। ਅਤੇ ਆਪਣੇ ਕ੍ਰੋਧ ਨੂੰ ਆਪਣੇ ਉੱਪਰ ਹਾਵੀ ਹੋਣ ਦੇ ਕੇ ਪਾਪ ਨਾ ਕਰੋ, ਕਿਉਂਕਿ ਕ੍ਰੋਧ ਸ਼ੈਤਾਨ ਨੂੰ ਤੁਹਾਡੇ ਭੀਤਰ ਪੈਰ ਜਮਾਉਣ ਦਿੰਦਾ ਹੈ। ਤੁਸੀਂ ਕਿਸ ਤਰ੍ਹਾਂ ਜਾਣ ਸਕਦੇ ਹੋ ਕਿ ਤੁਹਾਡਾ ਕ੍ਰੋਧ ਪਾਪ ਦਾ ਕਾਰਨ ਬਣ ਸਕਦਾ ਹੈ? ਕੀ ਤੁਸੀਂ ਆਪਣੇ ਗੁੱਸੇ ਵਿੱਚ ਜਾਂ ਆਪਣੇ ਜਨੂੰਨ ਦੀ ਗਰਮੀ ਵਿੱਚ ਕੀ ਆਪਣੇ ਪ੍ਰੇਮ ਦੀ ਵਿਵਸਥਾ, ਯਾਨੀ ਪਰਮੇਸ਼ਵਰ ਦੀ ਵਿਵਸਥਾ ਦਾ ਉਲੰਘਣ ਕੀਤਾ ਹੈ? ਕੀ ਤੁਸੀਂ ਪਰਮੇਸ਼ਵਰ ਦੇ ਵਚਨ ਦੀ ਅਵਹੇਲਨਾ ਕੀਤੀ ਹੈ? ਕੀ ਤੁਸੀਂ ਕਿਸੇ ਨਾਲ ਕੁਝ ਅਜਿਹਾ ਕੀਤਾ ਜਾਂ ਕਿਹਾ ਹੈ ਜੋ ਤੁਸੀਂ ਚਾਹੁੰਦੇ ਹੋ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ ਅਤੇ ਇਸ ਨੂੰ ਠੀਕ ਕੀਤਾ ਜਾਣਾ ਚਾਹੀਦਾ ਹੈ? ਜਿਸ ਪ੍ਰੇਮ ਦੇ ਨਾਲ ਅਸੀਂ ਦੂਸਰਿਆਂ ਨਾਲ ਪਿਆਰ ਕਰਦੇ ਹਾਂ, ਉਹ ਇੱਕ ਤਰਕਸੰਗਤ, ਜਾਣਬੁੱਝ ਕੇ ਕੀਤਾ ਗਿਆ ਕੰਮ ਹੈ। ਇਹ ਇੱਕ ਅਜਿਹਾ ਪਿਆਰ ਹੈ ਜੋ ਸੋਚਦਾ ਹੈ, ਅਗਰ ਮੈਂ ਉਸ ਵਿਅਕਤੀ ਦੇ ਸਥਾਨ ਉੱਤੇ ਹੁੰਦਾ ਤਾਂ ਮੇਰੇ ਨਾਲ ਕਿਸ ਤਰ੍ਹਾਂ ਵਿਵਹਾਰ ਕੀਤਾ ਜਾਂਦਾ। ਪਹਿਲਾ ਕੁਰਿੰਥੀਓ ਅਧਿਆਇ 13 ਆਇਤ 1। ਜਦ ਮੈਂ ਕੁਝ ਗਲਤ ਕਰਦਾ ਹਾਂ ਤਾਂ ਮੈਂ ਸਮਝ ਅਤੇ ਸ਼ਮਾ ਚਾਹੁੰਦਾ ਹਾਂ। ਮੈਂ ਨਹੀਂ ਚਾਹੁੰਦਾ ਕਿ ਲੋਕ ਮੈਨੂੰ ਦੰਡਿਤ ਕਰਨ, ਮੈਨੂੰ ਅਪਮਾਨਿਤ ਕਰਨ ਜਾਂ ਮੈਨੂੰ ਸਬਕ ਸਿਖਾਉਣ ਦੀ ਕੋਸ਼ਿਸ਼ ਕਰਨ। ਮੈਂ ਚਾਹੁੰਦਾ ਹਾਂ ਕਿ ਉਹ ਮੈਨੂੰ ਮਾਫ ਕਰਨ ਅਤੇ ਭੁੱਲ ਜਾਣ। ਇਸੇ ਤਰ੍ਹਾਂ ਮੈਨੂੰ ਦੂਸਰਿਆਂ ਦੇ ਨਾਲ ਵਿਵਹਾਰ ਕਰਨਾ ਚਾਹੀਦਾ ਹੈ। ਇਸ ਤੋਂ ਕੋਈ ਫਰਕ ਨਹੀਂ ਪੈਂਦਾ ਕਿ ਮੈਂ ਉਸ ਸਮੇਂ ਕੀ ਮਹਿਸੂਸ ਕਰਦਾ ਹਾਂ। ਸਾਨੂੰ ਪ੍ਰਤੀਕਿਰਿਆ ਦੇ ਨਵੇਂ ਵਿਚਾਰਾਂ ਅਤੇ ਆਦਤਾਂ ਨੂੰ ਵਿਕਸਿਤ ਕਰਨਾ ਚਾਹੀਦਾ ਹੈ ਜੋ ਮਸੀਹ ਦੇ ਸਮਾਨ ਹਨ। ਸਾਡੀ ਭਾਵਨਾਵਾਂ ਨੂੰ ਸਾਡੀ ਇੱਛਾ ਦੇ ਕੰਮ ਅਤੇ ਸਾਡੇ ਅੰਦਰ ਪਵਿੱਤਰ ਆਤਮਾ ਦੀ ਸਹਾਇਤਾ ਨਾਲ ਨਿਯੰਤਰਣ ਕੀਤਾ ਜਾਣਾ ਚਾਹੀਦਾ ਹੈ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਸੋਚਦੇ ਹਨ ਕਿ ਇਸ ਤਰ੍ਹਾਂ ਦੇ ਆਤਮ ਨਿਯੰਤਰਣ ਦੇ ਨਾਲ ਪ੍ਰਤੀਕਿਰਿਆ ਕਰਨਾ ਅਸੰਭਵ ਹੈ ਅਤੇ ਅਸੀਂ ਨਮਰਤਾ ਦੀ ਕਮੀ ਨੂੰ ਭੁੱਲ ਜਾਂਦੇ ਹਾਂ। ਮੇਰਾ ਮਤਲਬ ਇਹ ਨਹੀਂ ਸੀ, ਭਲੇ ਹੀ ਮੈਂ ਕਠੋਰਤਾ ਨਾਲ ਗੱਲ ਕੀਤੀ, ਫਿਰ ਵੀ ਮੈਂ ਉਸ ਨੂੰ ਪਿਆਰ ਕਰਦਾ ਹਾਂ। ਅਗਰ ਮੈਂ ਬਹੁਤ ਕੋਮਲ ਹੁੰਦਾ ਤਾਂ ਉਹਨਾਂ ਨੂੰ ਠੀਕ ਨਹੀਂ ਕੀਤਾ ਜਾ ਸਕਦਾ ਸੀ ਜਾਂ ਉਹ ਕਿਸੇ ਚੀਜ਼ ਤੋਂ ਦੂਰ ਹੋ ਜਾਂਦੇ। ਲੇਕਿਨ ਯੀਸ਼ੂ ਨੇ ਕਿਹਾ ਕਿ ਸਾਨੂੰ ਬੁਰਾਈ ਦੇ ਬਦਲੇ ਬੁਰਾਈ ਦਾ ਬਦਲਾ ਨਹੀਂ ਦੇਣਾ ਚਾਹੀਦਾ ਹੈ। ਮੱਤੀ ਅਧਿਆਇ 5 ਆਇਤ 44। ਪ੍ਰੇਮ ਵਿੱਚ ਚੱਲਣ ਦੇ ਸਾਡੇ ਦਾਇਤਵ ਨਾਲ ਸਾਨੂੰ ਕੁਝ ਵੀ ਮੁਕਤ ਨਹੀਂ ਕਰਦਾ ਹੈ। ਲੋਕਾਂ ਦੇ ਨਾਲ ਵੈਸਾ ਹੀ ਵਿਵਹਾਰ ਕਰਨਾ ਜਿਸ ਤਰ੍ਹਾਂ ਅਸੀਂ ਆਪਣੇ ਲਈ ਚਾਹੁੰਦੇ ਹਾਂ ਅਤੇ ਜਿਸ ਤਰ੍ਹਾਂ ਪਰਮੇਸ਼ਰ ਨੇ ਸਾਡੇ ਨਾਲ ਵਿਵਹਾਰ ਕੀਤਾ ਹੈ।
ਜਦੋਂ ਕੋਈ ਸਾਨੂੰ ਠੇਸ ਪਹੁੰਚਾਉਂਦਾ ਹੈ, ਦੁੱਖ ਪਹੁੰਚਾਉਂਦਾ ਹੈ, ਸਾਨੂੰ ਨਿਰਾਸ਼ ਕਰਦਾ ਹੈ, ਕਿਸੇ ਤਰ੍ਹਾਂ ਨਾਲ ਸਾਨੂੰ ਗੁੱਸਾ ਦਿਲਾਉਂਦਾ ਹੈ, ਤਾਂ ਸਾਡੀ ਸੁਭਾਵਿਕ ਪ੍ਰਵਿਰਤੀ ਇਹ ਹੈ ਕਿ ਸਾਨੂੰ ਇਸ ਨੂੰ ਆਪਣੇ ਬਾਰੇ ਵਿੱਚ ਹੋਣਾ ਪੈਂਦਾ ਹੈ। ਉਹ ਮੇਰੇ ਨਾਲ ਇਸ ਤਰ੍ਹਾਂ ਵਿਵਹਾਰ ਕਿਸ ਤਰ੍ਹਾਂ ਕਰ ਸਕਦਾ ਹੈ? ਉਹ ਆਪਣੇ ਆਪ ਨੂੰ ਕੀ ਸਮਝਦਾ ਹੈ? ਉਸਨੇ ਸ਼ਾਇਦ ਜਾਣਬੁੱਝ ਕੇ ਅਜਿਹਾ ਕੀਤਾ ਹੈ। ਕੀ ਉਸ ਨੂੰ ਅਹਿਸਾਸ ਨਹੀਂ ਹੈ ਕਿ ਇਸ ਤੋਂ ਮੈਨੂੰ ਕਿੰਨਾ ਨੁਕਸਾਨ ਹੋਇਆ ਹੈ? ਜੋ ਅਸੀਂ ਖੁਦ ਨੂੰ ਦੱਸਦੇ ਹਾਂ, ਉਹ ਉਹਨਾਂ ਭਾਵਨਾਵਾਂ ਨੂੰ ਹੋਰ ਵੀ ਜ਼ਿਆਦਾ ਈਂਧਨ ਦਿੰਦਾ ਹੈ ਜੋ ਅਸੀਂ ਮਹਿਸੂਸ ਕਰ ਰਹੇ ਹੁੰਦੇ ਹਾਂ, ਅਤੇ ਇਹ ਪਿਆਰ ਤੋਂ ਨਿਕਲਣਾ ਆਸਾਨ ਬਣਾਉਂਦਾ ਹੈ। ਕੀ ਹੁੰਦਾ ਯਦਿ ਤੁਸੀਂ ਇੱਕ ਦਿਆਲੂ ਸੇਵਕ ਦੇ ਰੂਪ ਵਿੱਚ ਕੰਮ ਕਰਦੇ ਅਤੇ ਦੂਸਰੇ ਵਿਅਕਤੀ ਉੱਤੇ ਧਿਆਨ ਕੇਂਦਰਿਤ ਕਰਦੇ? ਸ਼ਾਇਦ ਉਸ ਦਾ ਦਿਨ ਖਰਾਬ ਹੋ ਸਕਦਾ ਹੈ ਜਾਂ ਸਾਹਮਣੇ ਵਾਲਾ ਵਿਅਕਤੀ ਕਿਸੇ ਗਹਿਰੇ ਸਦਮੇ ਤੋਂ ਜੂਝ ਰਿਹਾ ਹੈ। ਸ਼ਾਇਦ ਉਸ ਨੂੰ ਪਤਾ ਨਹੀਂ ਹੈ ਕਿ ਉਸ ਨੇ ਮੈਨੂੰ ਨਾਰਾਜ਼ ਕੀਤਾ ਹੈ। ਸ਼ਾਇਦ ਉਹ ਯੀਸ਼ੂ ਨੂੰ ਨਹੀਂ ਜਾਣਦਾ ਹੈ। ਅਤੇ ਇੱਥੇ ਸਭ ਤੋਂ ਮਹੱਤਵਪੂਰਨ ਮੁੱਦਾ ਮੇਰੀਆਂ ਭਾਵਨਾਵਾਂ ਨਹੀਂ ਹਨ, ਬਲਕਿ ਪਰਮੇਸ਼ਵਰ ਦੀ ਅਨੰਤ ਨੀਤੀ ਹੈ। ਯੀਸ਼ੂ ਦੇ ਲੋਕਾਂ ਦੇ ਲਈ ਸਭ ਤੋਂ ਮਹੱਤਵਪੂਰਨ ਗੱਲ ਹੈ ਇਸ ਪਰਿਸਥਿਤੀ ਵਿੱਚ ਪਰਮੇਸ਼ਵਰ ਦਾ ਸਨਮਾਨ ਅਤੇ ਮਹਿਮਾ ਕੀ ਹੁੰਦੀ। ਮੈਂ ਮਸੀਹ ਦੀ ਤਰ੍ਹਾਂ ਪਰਮੇਸ਼ਵਰ ਦੀ ਮਹਿਮਾ ਕਰਨ ਵਾਲੇ ਤਰੀਕੇ ਨਾਲ ਕਿਸ ਤਰ੍ਹਾਂ ਪ੍ਰਤੀਕਿਰਿਆ ਕਰ ਸਕਦਾ ਹਾਂ? ਅਸੀਂ ਉਹਨਾਂ ਵਾਸਤਵਿਕ ਚੋਟਾਂ ਨੂੰ ਘੱਟ ਨਹੀਂ ਕਰ ਰਹੇ ਹਾਂ ਜੋ ਲੋਕ ਅਤੇ ਜੀਵਨ ਸਾਨੂੰ ਦਿੰਦੇ ਹਨ। ਅਸੀਂ ਪ੍ਰਾਥਮਿਕਤਾਵਾਂ ਦੇ ਬਾਰੇ ਵਿੱਚ ਗੱਲ ਕਰ ਰਹੇ ਹਾਂ ਅਤੇ ਅਸਥਾਈ ਦੇ ਬਜਾਏ ਯਕੀਨੀ ਕੀ ਹੈ ਇਸ ਦੇ ਬਾਰੇ ਵਿੱਚ। ਅਸੀਂ ਇਸ ਤਰ੍ਹਾਂ ਨਾਲ ਜੀਣ ਦੇ ਬਾਰੇ ਵਿੱਚ ਗੱਲ ਕਰ ਰਹੇ ਹਾਂ ਜੋ ਯੀਸ਼ੂ ਦੇ ਲੋਕਾਂ ਦੇ ਲਈ ਉਪਯੁਕਤ ਹੈ। ਕਲੀਸਿਯੋ ਅਧਿਆਇ 3 ਆਇਤ 12 ਅਤੇ 13। ਜਦੋਂ ਤੋਂ ਪਰਮੇਸ਼ਰ ਨੇ ਤੁਹਾਨੂੰ ਪਵਿੱਤਰ ਲੋਕ ਹੋਣ ਦੇ ਲਈ ਚੁਣਿਆ ਹੈ, ਜਿਨ੍ਹਾਂ ਨਾਲ ਉਹ ਪ੍ਰੇਮ ਕਰਦਾ ਹੈ, ਤਾਂ ਤੁਹਾਨੂੰ ਆਪਣੇ ਆਪ ਨੂੰ ਕੋਮਲ ਹਿਰਦੇ ਦੀ ਦਇਆ, ਦੀਨਤਾ, ਨਮਰਤਾ ਤੇ ਧੀਰਜ ਦੇ ਨਾਲ ਇਸ ਨੂੰ ਪਹਿਨਣਾ ਚਾਹੀਦਾ ਹੈ। ਤੁਹਾਨੂੰ ਇੱਕ ਦੂਸਰੇ ਦੇ ਨੁਕਸਾਨ ਦੇ ਲਈ ਭਰਪਾਈ ਕਰਨੀ ਚਾਹੀਦੀ ਹੈ ਅਤੇ ਉਸ ਵਿਅਕਤੀ ਨੂੰ ਮਾਫ ਕਰਨਾ ਚਾਹੀਦਾ ਹੈ ਜੋ ਤੁਹਾਨੂੰ ਅਪਮਾਨਿਤ ਕਰਦਾ ਹੈ। ਯਾਦ ਰੱਖੋ, ਪ੍ਰਭੂ ਨੇ ਤੁਹਾਨੂੰ ਮਾਫ ਕੀਤਾ ਤਾਂ ਕਿ ਤੁਸੀਂ ਦੂਸਰਿਆਂ ਨੂੰ ਮਾਫ ਕਰ ਸਕੋ। ਸਾਨੂੰ ਆਪਣੀ ਭਾਵਨਾਤਮਕ ਪ੍ਰਤੀਕਿਰਿਆ ਉੱਤੇ ਨਿਯੰਤਰਣ ਰੱਖਣਾ ਸਿੱਖਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਸਾਨੂੰ ਦੂਸਰਿਆਂ ਦੇ ਪ੍ਰਤੀ ਪਾਪਪੂਰਨ ਵਿਵਹਾਰ ਕਰਨ ਦੇ ਲਈ ਪ੍ਰੇਰਿਤ ਨਹੀਂ ਕਰਨ ਦੇਣਾ ਚਾਹੀਦਾ। ਪੁਰਾਣਾ ਨਿਯਮ ਵਾਸਤਵਿਕ ਜੀਵਨ ਦੇ ਉਦਾਹਰਨ ਦਿੰਦਾ ਹੈ ਕਿ ਇਹ ਕਿਸ ਤਰ੍ਹਾਂ ਦਿਖਦਾ ਹੈ। ਉਸ ਸਮੇਂ ਦੇ ਦੌਰਾਨ ਹੋਈ ਇੱਕ ਘਟਨਾ ਉੱਤੇ ਵਿਚਾਰ ਕਰੋ ਜਦੋਂ ਦਾਊਦ, ਇਸਰਾਏਲ ਦੇ ਭਵਿੱਖ ਦਾ ਰਾਜਾ ਸ਼ਾਉਲ, ਵਰਤਮਾਨ ਰਾਜਾ ਤੋਂ ਭੱਜ ਰਿਹਾ ਸੀ। ਪਹਿਲਾ ਸ਼ਮੂਏਲ ਅਧਿਆਇ 25। ਦਾਊਦ ਅਤੇ ਉਸਦੇ ਲੋਕ ਪਰਾਨ ਦੇ ਜੰਗਲ ਵਿੱਚ ਗਏ।
ਉੱਥੇ ਨਾਬਾਲ ਨਾਮ ਦਾ ਇੱਕ ਬਹੁਤ ਅਮੀਰ ਲੇਕਿਨ ਨੀਚ ਅਤੇ ਕਰੂਰ ਵਿਅਕਤੀ ਸੰਪਤੀ ਦਾ ਮਾਲਕ ਸੀ। ਨਾਬਾਲ ਨੂੰ ਕਠੋਰ, ਕਰੂਰ, ਗੰਭੀਰ ਬੁਰਾਈ ਦੇ ਰੂਪ ਵਿੱਚ ਵਰਣਨ ਕੀਤਾ ਗਿਆ ਹੈ। ਉਸ ਦੀ ਪਤਨੀ ਅਬੀਗੈਲ ਨੂੰ ਸੁੰਦਰ ਅਤੇ ਬੁੱਧੀਮਾਨ ਦੇ ਰੂਪ ਵਿੱਚ ਵਰਣਨ ਕੀਤਾ ਗਿਆ ਹੈ। ਪਹਿਲਾ ਸ਼ਮੂਏਲ ਅਧਿਆਇ 25 ਆਇਤ 1 ਅਤੇ 3। ਦਾਊਦ ਨੇ ਸੁਣਿਆ ਕਿ ਨਾਬਾਲ ਦੇ ਲੋਕ ਕੋਲ ਭੇਡਾਂ ਨੂੰ ਚਰਾ ਰਹੇ ਹਨ। ਦਾਊਦ ਨੇ 10 ਆਦਮੀਆਂ ਨੂੰ ਨਾਬਾਲ ਦੇ ਕੋਲ ਇੱਕ ਸ਼ਾਂਤੀ ਸੰਦੇਸ਼ ਦੇ ਨਾਲ ਭੇਜਿਆ। ਪਹਿਲਾ ਸ਼ਮੂਏਲ ਅਧਿਆਇ 25 ਆਇਤ 4 ਅਤੇ 9। ਭੇਡਾਂ ਨੂੰ ਕੁਤਰਨਾ ਉਤਸਵ ਦਾ ਸਮੇਂ ਸੀ ਅਤੇ ਯਾਤਰਾ ਉੱਤੇ ਅਜਨਬੀਆਂ ਦੀ ਮਦਦ ਕਰਨਾ ਉਸ ਸਮੇਂ ਦੀ ਸੰਸਕ੍ਰਿਤੀ ਦਾ ਹਿੱਸਾ ਸੀ। ਨਾਬਾਲ ਇੱਕ ਯਹੂਦੀ ਸੀ ਅਤੇ ਉਸ ਨੂੰ ਆਪਣੇ ਗੁਆਂਢੀ ਨਾਲ ਪ੍ਰੇਮ ਕਰਨਾ ਚਾਹੀਦਾ ਸੀ। ਲੈ ਵਿਵਸਥਾ ਅਧਿਆਇ 19 ਆਇਤ 18। ਲੇਕਿਨ ਨਾਬਾਲ ਨੇ ਪ੍ਰਤੀਕਿਰਿਆ ਵਿਅਕਤ ਕੀਤੀ, ਇਹ ਆਦਮੀ ਕੌਣ ਹਨ? ਉਸ ਦੀ ਕਹਾਣੀ ਨੂੰ ਸਤਿਆਪਿਤ ਕਰਨ ਦੇ ਲਈ ਮੇਰੇ ਕੋਲ ਸਮੇਂ ਨਹੀਂ ਹੈ। ਮੈਨੂੰ ਆਪਣਾ ਸਾਮਾਨ ਉਸ ਦੇ ਨਾਲ ਕਿਉਂ ਸਾਂਝਾ ਕਰਨਾ ਚਾਹੀਦਾ ਹੈ? ਪਹਿਲਾ ਸ਼ਮੂਏਲ ਅਧਿਆਇ 25 ਆਇਤ 15। ਨਾਬਾਲ ਨੇ ਉਹਨਾਂ ਦਾ ਅਪਮਾਨ ਕੀਤਾ ਤੇ ਉਹਨਾਂ ਉੱਤੇ ਲਲਕਾਰਿਆ। ਜਦੋਂ ਦਾਊਦ ਨੇ ਨਾਬਾਲ ਦਾ ਉੱਤਰ ਸੁਣਿਆ ਤਾਂ ਉਹ ਕ੍ਰੋਧਿਤ ਹੋ ਗਿਆ ਅਤੇ ਨਾਬਾਲ ਨੇ ਪੂਰੇ ਘਰਾਣੇ ਨੂੰ ਮਾਰਨ ਦਾ ਫੈਸਲਾ ਕੀਤਾ। ਇੱਕ ਸੇਵਕ ਨੇ ਅਬੀਗੈਲ ਨੂੰ ਸੰਚੇਤ ਕੀਤਾ। ਉਸਨੇ ਦਾਊਦ ਨੂੰ ਇੱਕ ਉਪਹਾਰ ਭੇਜਿਆ ਤੇ ਕਿਹਾ ਕਿ ਉਹ ਦੋਸ਼ ਨੂੰ ਸਵੀਕਾਰ ਕਰੇਗੀ ਅਤੇ ਉਸ ਨੂੰ ਨਿਰਦੋਸ਼ ਖੂਨ ਨਾ ਬਹਾਉਣ ਦੇ ਲਈ ਕਿਹਾ। ਉਸਨੇ ਉਸ ਦੀ ਗੱਲ ਸੁਣੀ ਅਤੇ ਆਪਣੀ ਯੋਜਨਾ ਨੂੰ ਛੱਡ ਦਿੱਤਾ। ਯਾਨੀ ਦਾਊਦ ਨੇ ਆਪਣੇ ਮਨ ਨੂੰ ਪਾਪ ਕਰਨ ਤੋਂ ਰੋਕ ਲਿਆ। ਸ਼ਮੂਏਲ ਅਧਿਆਇ 25 ਆਇਤ 10 ਅਤੇ 35। ਦਾਊਦ ਨੂੰ ਨਾਬਾਲ ਤੋਂ ਮਿਲੀ ਪ੍ਰਤੀਕਿਰਿਆ ਸਹੀ ਨਹੀਂ ਸੀ। ਨਾਬਾਲ ਪੂਰੀ ਤਰ੍ਹਾਂ ਨਾਲ ਆਤਮ ਕੇਂਦਰਿਤ ਸੀ। ਪਹਿਲੇ ਨਾਬਾਲ ਦੇ ਪ੍ਰਤੀ ਦਾਊਦ ਦੀ ਪ੍ਰਤੀਕਿਰਿਆ ਸੀ, ਉਹ ਵੀ ਆਤਮ ਕੇਂਦਰਿਤ ਸੀ। ਤੁਸੀਂ ਮੇਰੇ ਨਾਲ ਅਜਿਹਾ ਨਹੀਂ ਕਰ ਸਕਦੇ। ਦਾਊਦ ਨੇ ਬਦਲਾ ਲੈਣ ਦਾ ਫੈਸਲਾ ਕੀਤਾ। ਉਸ ਦੀ ਭਾਵਨਾਵਾਂ ਨੇ ਉਸ ਨੂੰ ਅਤਿਰੰਜਿਤ ਕਰ ਦਿੱਤਾ। ਉਸ ਨੇ ਮੇਰਾ ਅਪਮਾਨ ਕੀਤਾ, ਮੈਂ ਉਹਨਾਂ ਸਭ ਨੂੰ ਮਾਰ ਦੇਵਾਂਗਾ। ਧਿਆਨ ਦੇਵੋ ਕਿ ਦਾਊਦ ਨੇ ਖੁਦ ਨਾਲ ਕਿਸ ਤਰ੍ਹਾਂ ਗੱਲ ਕੀਤੀ। ਦਾਊਦ ਖੁਦ ਨੂੰ ਕਹਿ ਰਿਹਾ ਸੀ, ਅਸੀਂ ਜੰਗਲ ਵਿੱਚ ਉਸ ਦੀਆਂ ਭੇਡ ਬੱਕਰੀਆਂ ਦੀ ਰੱਖਿਆ ਕੀਤੀ, ਲੇਕਿਨ ਉਸ ਨੇ ਮੈਨੂੰ ਚੰਗਾਈ ਦੇ ਬਦਲੇ ਬੁਰਾਈ ਦਾ ਬਦਲਾ ਦਿੱਤਾ। ਪਹਿਲਾ ਸ਼ਮੂਏਲ ਅਧਿਆਇ 25 ਆਇਤ 21। ਦਾਊਦ ਨੇ ਜੋ ਕੁਝ ਖੁਦ ਨੂੰ ਦੱਸਿਆ ਤੇ ਉਸ ਉੱਤੇ ਧਿਆਨ ਕੇਂਦਰਿਤ ਕੀਤਾ।
ਜਿਸ ਨਾਲ ਕਿ ਉਸ ਦਾ ਗੁੱਸਾ ਭੜਕਿਆ। ਦਾਊਦ ਕਹਿ ਸਕਦਾ ਸੀ, ਸ਼ਾਇਦ ਉਸ ਆਦਮੀ ਦਾ ਦਿਨ ਬੁਰਾ ਰਿਹਾ ਹੋਵੇਗਾ। ਹੋ ਸਕਦਾ ਹੈ ਕਿ ਉਸ ਨੇ ਮੇਰੇ ਸੰਦੇਸ਼ ਨੂੰ ਗਲਤ ਸਮਝਿਆ ਹੋਵੇ। ਪਰਮੇਸ਼ਰ ਮੈਨੂੰ ਉਸ ਦੇ ਨਾਲ ਵੈਸਾ ਹੀ ਵਿਵਹਾਰ ਕਰਨ ਦੇ ਲਈ ਕਹਿੰਦਾ ਹੈ ਜਿਸ ਤਰ੍ਹਾਂ ਉਹ ਮੇਰੇ ਨਾਲ ਕਰਦਾ ਹੈ। ਪਰਮੇਸ਼ਵਰ ਪ੍ਰੇਮ ਚਾਹੁੰਦਾ ਹੈ। ਪਹਿਲਾ ਕੁਰਿੰਥੀਓ ਅਧਿਆਇ 13 ਆਇਤ 7। ਅਬੀਗੇਲ ਨੇ ਦਾਊਦ ਨਾਲ ਉਸੇ ਤਰ੍ਹਾਂ ਗੱਲ ਕੀਤੀ ਜਿਸ ਤਰ੍ਹਾਂ ਨਾਲ ਉਹ ਖੁਦ ਦੇ ਲਈ ਚਾਹੁੰਦੀ ਸੀ। ਪਹਿਲਾ ਸ਼ਮੂਏਲ ਅਧਿਆਇ 25 ਆਇਤ 25 ਅਤੇ 31। ਉਸਨੇ ਸਥਿਤੀ ਨੂੰ ਬਿਹਤਰ ਕੀਤਾ। ਅਬੀਗੇਲ ਨੇ ਦਾਊਦ ਨੂੰ ਯਕੀਨ ਦਿਵਾਇਆ ਕਿ ਪਰਮੇਸ਼ਵਰ ਉਸ ਦੀ ਦੇਖਭਾਲ ਕਰੇਗਾ। ਉਸਨੇ ਲੰਬੀ ਦੂਰੀ ਦੇ ਚੰਗੇ ਦੇ ਲਈ ਗੁੱਸੇ ਨੂੰ ਬਾਹਰ ਕੱਢਣ ਤੋਂ ਆਉਣ ਵਾਲੇ ਲਾਭ ਦੇ ਵੱਲ ਇਸ਼ਾਰਾ ਕੀਤਾ। ਜਦੋਂ ਤੁਸੀਂ ਆਪਣਾ ਕ੍ਰੋਧ ਵਧਦਾ ਹੋਇਆ ਮਹਿਸੂਸ ਕਰਦੇ ਹੋ ਤਾਂ ਆਪਣੀ ਇੱਛਾ ਦਾ ਪ੍ਰਯੋਗ ਕਰੋ ਅਤੇ ਪਰਮੇਸ਼ਵਰ ਦੀ ਸਤੁਤੀ ਦੇ ਨਾਲ ਆਪਣੀ ਜੀਭ ਦਾ ਉਪਯੋਗ ਕਰੋ। ਖੁਦ ਨੂੰ ਕੁਝ ਵੀ ਗਲਤ ਕਰਨ ਦੀ ਅਨੁਮਤੀ ਨਾ ਦੇਵੋ, ਲੇਕਿਨ ਜਦੋਂ ਤੱਕ ਤੁਸੀਂ ਨਿਯੰਤਰਣ ਪ੍ਰਾਪਤ ਨਹੀਂ ਕਰ ਲੈਂਦੇ, ਤਦ ਤੱਕ ਆਪਣੇ ਮੂੰਹ ਨਾਲ ਪਰਮੇਸ਼ਵਰ ਦੀ ਪ੍ਰਸ਼ੰਸਾ ਕਰੋ, ਪਰਮੇਸ਼ਵਰ ਦੀ ਮਹਿਮਾ ਕਰੋ। ਯਾਕੂਬ ਅਧਿਆਇ 3 ਆਇਤ 2। ਅਸੀਂ ਸਾਰੇ ਹੀ ਗਲਤੀਆਂ ਕਰਦੇ ਹਾਂ, ਲੇਕਿਨ ਜੋ ਲੋਕ ਆਪਣੀ ਜੀਭ ਨੂੰ ਕਾਬੂ ਕਰਦੇ ਹਨ, ਉਹ ਵੀ ਇੱਕ ਤਰ੍ਹਾਂ ਨਾਲ ਖੁਦ ਨੂੰ ਕਾਬੂ ਕਰ ਸਕਦੇ ਹਨ। ਅਸੀਂ ਮਸੀਹ ਜਿਹਾ ਚਰਿੱਤਰ ਵਿਕਸਿਤ ਕਰਨ ਦੇ ਲਈ ਸਤ੍ਹਾ ਨੂੰ ਖਰੋਚ ਦਿੱਤਾ ਹੈ। ਅਸੀਂ ਅਗਲੇ ਸਾਲ ਇਸ ਸਮੇਂ ਇਸ ਵਿਸ਼ੇ ਉੱਤੇ ਫਿਰ ਤੋਂ ਵਿਚਾਰ ਕਰਾਂਗੇ। ਹੁਣ ਦੇ ਲਈ ਆਓ ਇਹਨਾਂ ਵਿਚਾਰਾਂ ਦੇ ਨਾਲ ਇਸ ਸੰਦੇਸ਼ ਨੂੰ ਸਮਾਪਤ ਕਰਦੇ ਹਾਂ। ਚਰਿੱਤਰ ਵਿੱਚ ਮਸੀਹ ਜਿਹਾ ਬਣਨਾ ਸਾਡੇ ਵੱਲੋਂ ਪ੍ਰਯਾਸ ਕਰਦਾ ਹੈ ਕਿ ਸਾਨੂੰ ਪ੍ਰਤੀਕਿਰਿਆ ਦੇ ਨਵੇਂ ਦ੍ਰਿਸ਼ਟੀਕੋਣ ਅਤੇ ਆਦਤਾਂ ਦਾ ਨਿਰਮਾਣ ਕਰਨਾ ਹੋਵੇਗਾ। ਸਾਨੂੰ ਅਲੱਗ ਤਰ੍ਹਾਂ ਨਾਲ ਸੋਚਣਾ ਸਿੱਖਣਾ ਚਾਹੀਦਾ ਹੈ। ਇਸ ਵਿਅਕਤੀ ਦਾ ਜੀਵਨ, ਸਮੇਂ, ਲੋੜਾਂ ਅਤੇ ਸਮੱਸਿਆਵਾਂ ਉਸ ਦੇ ਲਈ ਓਨੀਆਂ ਹੀ ਵਾਸਤਵਿਕ ਅਤੇ ਮਹੱਤਵਪੂਰਨ ਹਨ ਜਿੰਨੀਆਂ ਮੇਰੇ ਲਈ। ਅਗਰ ਮੈਂ ਉਸ ਦੀ ਜਗ੍ਹਾ ਹੁੰਦਾ ਤਾਂ ਮੇਰੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ? ਨਵੀਆਂ ਆਦਤਾਂ ਦਾ ਨਿਰਮਾਣ ਨਾ ਤਾਂ ਤਵਰਿਤ ਹੈ ਅਤੇ ਨਾ ਹੀ ਆਸਾਨ ਹੈ, ਲੇਕਿਨ ਇਹ ਅੰਤਿਮ ਪਰਿਣਾਮ ਦੇ ਲਈ ਲਾਭਦਾਇਕ ਹੈ। ਕਦੇ ਨਾ ਭੁੱਲੋ ਕਿ ਜਦੋਂ ਅਸੀਂ ਯੀਸ਼ੂ ਦੀ ਨਕਲ ਕਰਨ ਦੀ ਆਪਣੀ ਇੱਛਾ ਨਿਰਧਾਰਿਤ ਕਰਦੇ ਹਾਂ ਤਾਂ ਨਮਰਤਾ ਅਤੇ ਦੀਨਤਾ ਨੂੰ ਵਿਅਕਤ ਕਰਨ ਵਿੱਚ ਮਦਦ ਕਰਨ ਦੇ ਲਈ ਪਵਿੱਤਰ ਆਤਮਾ ਸਾਡੇ ਵਿੱਚ ਹੈ। ਯਾਦ ਰੱਖੋ ਕਿ ਪੂਰਨ ਹੋਣਾ ਸੰਭਵ ਹੈ। ਭਲੇ ਹੀ ਮੰਜ਼ਿਲ ਤੱਕ ਪਹੁੰਚਣ ਦੇ ਲਈ ਅਧਿਕ ਪੂਰਨਤਾ ਦੀ ਜ਼ਰੂਰਤ ਹੋਵੇ, ਲੇਕਿਨ ਇਹ ਸੰਭਵ ਹੈ। ਯਦਿ ਤੁਹਾਡਾ ਦਿਲ ਯੀਸ਼ੂ ਦੀ ਤਰ੍ਹਾਂ ਤੇਜ਼ੀ ਨਾਲ ਬਣਨ ਉੱਤੇ, ਉਸ ਦੇ ਜਿਹਾ ਨਮਰ ਅਤੇ ਦੀਨ ਸੇਵਕ ਬਣਨ ਉੱਤੇ ਕੇਂਦਰਿਤ ਹੈ, ਤਾਂ ਇਹ ਸੰਭਵ ਹੈ। ਫਿਲਿੱਪੀਓ ਅਧਿਆਇ 3 ਆਇਤ 12। ਯਾਦ ਰੱਖੋ ਕਿ ਜਿਸ ਨੇ ਤੁਹਾਡੇ ਵਿੱਚ ਇੱਕ ਚੰਗਾ ਕੰਮ ਸ਼ੁਰੂ ਕੀਤਾ ਹੈ, ਉਹ ਇਸ ਨੂੰ ਪੂਰਾ ਵੀ ਕਰੇਗਾ। ਫਿਲਿੱਪੀਓ ਅਧਿਆਇ 1 ਆਇਤ 6। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।